Jalandhar ਸ਼ਹਿਰ ਵਿੱਚ ਚੋਰੀ ਹੋਣਾ ਹੁਣ ਆਮ ਗੱਲ ਹੋ ਗਈ ਹੈ। ਜੀ ਹਾਂ, ਸ਼ਹਿਰ ਦੇ ਇੱਕ ਅਮੀਰ ਖੇਤਰ ਮਾਡਲ ਟਾਊਨ ਵਿੱਚ ਆਈਕੋਨਿਕ ਸ਼ੋਰੂਮ ਦੇ ਵਿੱਚ ਦੋ ਚੋਰਾਂ ਨੇ ਚੋਰੀ ਕੀਤੀ ਹੈ। ਇੱਕ ਚੋਰ ਸ਼ੋਰੂਮ ਦੇ ਬਾਹਰ ਖੜਾ ਸੀ, ਜਦੋਂ ਕਿ ਦੂਜਾ ਸ਼ੋਰੂਮ ਦੇ ਵਿੱਚ ਦਾਖਲ ਹੋਇਆ ਤੇ ਤਿਜੋਰੀ ਦੇ ਵਿੱਚੋਂ 11.5 ਲੱਖ ਰੁਪਏ ਲੈ ਕੇ ਫਰਾਰ ਹੋ ਗਿਆ। ਚੋਰਾਂ ਦੁਆਰਾ ਰੇਕੀ ਕਰਨ ਅਤੇ ਸ਼ੋਰੂਮ ਦੇ ਵਿੱਚ ਦਾਖਲ ਹੋਣ ਦੀਆਂ ਤਸਵੀਰਾਂ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈਆਂ ਨੇ, ਜਿਹੜੀਆਂ ਕਿ ਸਕਰੀਨ ਤੇ ਤੁਸੀਂ ਵੀ ਦੇਖ ਰਹੇ ਹੋ। ਸ਼ੋਰੂਮ ਦੇ ਸਟਾਫ ਨੂੰ ਸਵੇਰੇ ਪਹੁੰਚਣ ਤੇ ਚੋਰੀ ਦਾ ਪਤਾ ਲੱਗਾ ਤਾਂ ਸ਼ੱਕ ਹੋਇਆ ਕਿ ਸੁਰੱਖਿਆ ਗਾਰਡ ਅਤੇ ਉਸ ਦੇ ਸਾਥੀਆਂ ਨੇ ਇਹ ਅਪਰਾਧ ਕੀਤਾ ਹੈ। ਸਟਾਫ ਨੇ ਘਟਨਾ ਦੀ ਸੂਚਨਾ ਥਾਣਾ ਨੰਬਰ 6 ਦੀ ਪੁਲਿਸ ਨੂੰ ਦਿੱਤੀ। ਹੁਣ ਪੁਲਿਸ ਅਤੇ ਫੋਰੈਂਸਿਕ ਟੀਮਾਂ ਮੌਕੇ ਤੇ ਪਹੁੰਚੀਆਂ ਨੇ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਐਸਐਚਓ ਬਲਵਿੰਦਰ ਕੁਮਾਰ ਨੇ ਦੱਸਿਆ ਹੈ ਕਿ ਉਹਨਾਂ ਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਚੋਰਾਂ ਨੇ ਮਾਡਲ ਟਾਊਨ ਮਾਰਕੀਟ ਵਿੱਚ ਆਈਕੋਨਿਕ ਸ਼ੋਰੂਮ ਦੇ ਵਿੱਚ ਚੋਰੀ ਕੀਤੀ ਹੈ, ਤਾਂ ਫਿਰ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮੁੱਢਲੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਸ਼ੋਰੂਮ ਦੇ ਸਟਾਫ ਨੂੰ ਸੁਰੱਖਿਆ ਗਾਰਡ ਤੇ ਸ਼ੱਕ ਸੀ। ਉਹਨਾਂ ਸ਼ੋਰੂਮ ਦੇ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਹੈ ਤਾਂ ਪਤਾ ਲੱਗਾ ਕਿ ਘਟਨਾ ਤੋਂ ਪਹਿਲਾਂ ਦੋ ਨੌਜਵਾਨਾਂ ਨੇ ਰੇਕੀ ਕੀਤੀ ਸੀ। ਇੱਕ ਨੌਜਵਾਨ ਸ਼ੋਰੂਮ ਦੇ ਬਾਹਰ ਹੀ ਖੜਾ ਰਿਹਾ ਤੇ ਦੂਸਰਾ ਨੌਜਵਾਨ ਸ਼ੋਰੂਮ ਦੇ ਅੰਦਰ ਦਾਖਲ ਹੋਇਆ ਤੇ ਉਸਨੇ ਸੇਫ ਦੇ ਵਿੱਚੋਂ 11.5 ਲੱਖ ਰੁਪਏ ਦੀ ਨਕਦੀ ਲਈ ਤੇ ਭੱਜ ਗਿਆ। ਉਹਨਾਂ ਕਿਹਾ ਕਿ ਸ਼ੋਰੂਮ ਦੇ ਸਟਾਫ ਦੇ ਬਿਆਨਾਂ ਦੇ ਆਧਾਰ ਤੇ ਚੋਰਾਂ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਚੋਰਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਹੋਈ ਘਟਨਾ ਸੰਬੰਧੀ ਐਸਐਚਓ ਬਲਵਿੰਦਰ ਕੁਮਾਰ ਦੇ ਕੁਝ ਹੋਰ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
सर, क्या मामला है सारा जो चोरी हुई है, उसके बारे में बता दीजिए, कौन सा शोरूम है?
ਅੱਜ ਸਾਨੂੰ ਪਤਾ ਲੱਗਾ, ਇਤਲਾਹ ਮਿਲੀ ਕਿ ਆਈਕੋਨਿਕ ਵਿੱਚ ਗੱਲੇ ਵਿੱਚੋਂ ਕੋਈ ਕੈਸ਼ ਚੋਰੀ ਹੋਇਆ, ਜਿਹਦੇ ਸੰਬੰਧੀ ਮੌਕੇ 'ਤੇ ਜਾ ਕੇ ਅਸੀਂ ਪੂਰਾ ਮਾਮਲਾ ਦੇਖਿਆ ਤੇ ਉਹਦਾ ਤਫਤੀਸ਼ ਕੀਤੀ ਜਾ ਰਹੀ ਹੈ। ਜੋ ਵੀ ਅੱਗੇ ਹੁੰਦਾ, ਤੁਹਾਨੂੰ ਦੱਸ ਦਿੰਦੇ ਸਾਰੀ ਕਾਰਵਾਈ ਦਾ।
कितना कैश लेकर गए हैं?
11.5 ਲੱਖ ਰੁਪਇਆ।
ਉਹਨਾਂ ਨੇ ਦੱਸਿਆ ਕਿ ਕਿੰਨੇ ਕੁ ਵਜੇ ਦੀ ਵਾਰਦਾਤ ਹੈਗੀ ਆ, ਕੌਣ ਕੌਣ ਆਇਆ ਸੀਗਾ? ਹੁਣ ਸੀਸੀਟੀਵੀ ਸਾਰੀ ਆਪਣੀ।
ਅੱਜ ਸਵੇਰੇ ਹੀ ਇਤਲਾਹ ਮਿਲੀ ਉਹਨਾਂ ਨੂੰ, ਆ ਕੇ ਸਵੇਰੇ ਹੀ ਦੇਖਿਆ।
ਕੋਈ ਸਿਕਿਉਰਿਟੀ ਗਾਰਡ ਵੀ ਸੀਗੇ ਉੱਥੇ?
ਉਹਨਾਂ ਦਾ ਕੋਈ ਸਿਕਿਉਰਿਟੀ ਗਾਰਡ ਤੇ ਸ਼ੱਕ ਹੋ ਰਿਹਾ ਵੀ ਸ਼ਾਇਦ ਉਹੀ ਉਹ ਕਰਕੇ ਲੈ ਗਿਆ।
ਹੂੰ ਹੂੰ ਤੇ ਵਿੱਚ ਆਪਣੇ ਸੀਸੀਟੀਵੀ ਬਰਾਮਦ ਹੋਈ, ਉਹਦੇ ਵਿੱਚ ਪਤਾ ਲੱਗ ਰਿਹਾ ਕਿ ਕੌਣ
ਉਹ ਹਾਸਲ ਕੀਤੀ ਜਾ ਰਹੀ ਹੈ। ਸਾਡੀ ਟੀਮ ਅਜੇ ਮੌਕੇ ਤੇ ਆ, ਹਾਸਲ ਕੀਤੀ ਜਾ ਰਹੀ ਹੈ।
ਉਹਨਾਂ ਨੇ ਦੱਸਿਆ ਕਿ ਇਹਨਾਂ ਜਿਹੜਾ ਕੈਸ਼ ਸੀਗਾ ਆਪਣੇ ਇਕੱਠਾ ਅਮੂਮਨ ਪਿਆ ਹੁੰਦਾ ਜਾਂ ਫਿਰ ਕਿਸ ਚੀਜ਼ ਕਰਕੇ ਇੰਨਾ ਪਿਆ ਹੋਇਆ?
ਇਹਦਾ ਜੀ ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ। ਠੀਕ ਹੈ।
ਕੱਲੇ ਕੈਸ਼ ਹੀ ਲੈ ਕੇ, ਕੈਸ਼ ਇਲਾਵਾ ਕੁਝ ਹੋਰ ਚੀਜ਼?
ਨਹੀਂ, ਅਜੇ ਤੱਕ ਕੈਸ਼ ਦਾ ਹੀ ਆ, ਹੋਰ ਕੁਝ ਨਹੀਂ।